ਬਿਲਕੁਲ ਬੰਦ ਹੈ ਇੱਥੇ। ਤੇ ਆਓ ਵੇਖੋ, ਪ- ਫੱਟੀਆਂ ਲੱਗੀਆਂ ਹੋਈਆਂ ਤੇ ਇਹਦੇ ਥੱਲੇ ਪਾਣੀ ਵੜ ਜਾਂਦਾ ਜੀ। ਆਹ ਚੱਕ ਤਾਂ ਇਹ ਨਹਿਰ ਦਾ ਪਾਣੀ ਥੱਲੇ ਵੜੀ ਜਾਂਦਾ ਇੱਥੋਂ।
ਇੱਧਰੋਂ ਜਾਂਦੀ।
ਇੱਥੋਂ ਆਪਾਂ ਜਾ ਸਕਦੇ ਅੰਦਰ ਅੰਦਰ ਕਿ ਨਹੀਂ?
ਨਹੀਂ ਜੀ, ਰਹਿਣ ਦਿਓ।
ਹੈ?
ਨਾ।
ਕਿਉਂ?
ਨਾ ਨਾ।
ਚੱਲੀਏ ਕੁਛ ਖੜਾ ਨਹਿਰ ਹੈ ਜਿਹੜੀ, ਜਿਹਦੀ ਕਿ ਬਿਲਕੁਲ ਸਫਾਈ ਨਹੀਂ, ਗੁੰਮ ਹੁੰਦੀ ਇੱਥੋਂ ਗੁੰਮ, ਅੱਗੇ ਤੁਹਾਨੂੰ ਨਹਿਰ ਬਿਲਕੁਲ ਖਤਮ ਆ।
ਗੁੰਮ ਹੁੰਦੀ ਦਿਖਾਵਾਂਗੇ ਵੀ ਨਹਿਰ ਗਈ ਕਿੱਧਰ।
ਆ ਰਹੀ ਆ ਲੈ ਦੇਖੋ, ਬਿਲਕੁਲ ਖਤਮ ਆ ਨਹਿਰ, ਨਹਿਰ ਹੈ ਹੀ ਨਹੀਂ ਇੱਥੇ। ਤੇ ਇੱਥੋਂ ਜੇਕਰ ਆਪਾਂ ਨਿਗਾਹ ਮਾਰੀਏ ਤਾਂ ਇੰਦਰਾ ਗਾਂਧੀ ਦੇ ਨਹਿਰ ਦੇ ਥੱਲੋਂ ਦੀ ਜਾ ਕੇ ਆਓ ਨਿਕਲੀ। ਅੱਜ ਆਪਾਂ ਪਹੁੰਚੇ ਸੀ ਹਰਿਆਣੇ, ਤੇ ਹਰਿਆਣੇ ਪਿੰਡ ਗੰਗੇ ਤੋਂ ਲਗਭਗ ਨੌਂ ਕਿਲੋਮੀਟਰ ਦੀ ਦੂਰੀ ਤੇ ਆ ਜੀ ਕਾਲਾ ਤਿੱਤਰ। ਆ ਜਾਓ ਵੀ ਤੁਹਾਨੂੰ ਕਾਲਾ ਤਿੱਤਰ ਵਿਖਾਉਣੇ। ਇਹਨੂੰ ਕਾਲਾ ਤਿੱਤਰ ਕਿਉਂ ਕਹਿੰਦੇ ਆ? ਇਧਰ ਆ ਜੀ ਇੰਦਰਾ ਗਾਂਧੀ ਨਹਿਰ ਜਿਹੜੀ ਰਾਜਸਥਾਨ ਨੂੰ ਜਾਂਦੀ ਆ। ਇਧਰ ਆ ਕਾਲਾ ਤਿੱਤਰ। ਅੱਠ ਕਿੱਲਿਆਂ ਦੇ ਵਿੱਚ ਉੱਨੀ ਸੌ ਸਤੱਤਰ ਦੇ ਵਿੱਚ ਜਿਹੜੇ ਦੇਵੀ ਲਾਲ ਚੌਟਾਲਾ ਜੀ ਮੁੱਖ ਮੰਤਰੀ ਸੀ, ਤਰਤਾਲੀ ਸਾਲ ਪਹਿਲਾਂ ਉਹਨਾਂ ਨੇ ਇਹ ਕਾਲਾ ਤਿੱਤਰ ਹੋਟਲ ਬਣਾਇਆ ਸੀ, ਜਿਹਨੂੰ ਰੈਸਟੋਰੈਂਟ ਕਹਿੰਦੇ ਨੇ। ਆਜੋ ਤੁਹਾਨੂੰ ਵਿਖਾਉਣੇ ਆ। ਤਰਤਾਲੀ ਸਾਲ ਪਹਿਲਾਂ ਮੈਨੂੰ ਲੱਗਦਾ ਕਿਸੇ ਨੂੰ ਹੋਟਲ ਜਾਂ ਰੈਸਟੋਰੈਂਟ ਦਾ ਨਾਂ ਨਹੀਂ ਪਤਾ ਹੁੰਦਾ ਸੀ ਕੀ ਆ। ਤਾਂ ਮਿੱਤਰੋ, ਇਸ ਜਗ੍ਹਾ ਤੇ ਆਣ ਕੇ ਗੋਰੇ ਆਉਂਦੇ ਹੁੰਦੇ ਸੀ ਘੁੰਮਣ ਤੇ ਇਹਨੂੰ ਦੇਖਣ ਤਰਤਾਲੀ ਸਾਲ ਪਹਿਲਾਂ। ਕੁਝ ਤਰਤਾਲੀ ਸਾਲ ਪਹਿਲਾਂ। ਹਾਲ ਦੀ ਘੜੀ ਇਹ ਬਿਲਕੁਲ ਵੀਰਾਨ ਪਿਆ ਆ, ਕਿਉਂਕਿ ਉਸ ਤੋਂ ਬਾਅਦ ਦੇਵੀ ਲਾਲ ਚੌਟਾਲਾ ਜੀ ਦੀ ਸਰਕਾਰ ਗਈ ਚਲੀ। ਲਗਭਗ ਇਹ ਮੈਨੂੰ ਲੱਗਦਾ ਵੀ ਵੀਹ ਬਾਈ ਸਾਲ ਇਹ ਰੈਸਟੋਰੈਂਟ ਚੱਲਿਆ। ਤੇ ਉਸ ਤੋਂ ਬਾਅਦ ਤੁਹਾਨੂੰ ਇਸ ਅਸੀਂ ਰੈਸਟੋਰੈਂਟ ਦੇ ਹਾਲਾਤ ਵਿਖਾ ਦਿੰਨੇ ਆ। ਉਸ ਤੋਂ ਪਹਿਲਾਂ ਅਸੀਂ ਵਿਖਾ ਦਿੰਨੇ ਆ ਵੀ ਆਹ ਜਿਹੜੀ ਕਨਾਲ ਆ, ਜਿਹੜੀ ਨਹਿਰ ਆ ਆਹ। ਤਾਂ ਮਿੱਤਰੋ, ਇਹ ਨਹਿਰ ਜਿਹੜੀ ਆ, ਜਿਹੜੀ ਇੰਦਰਾ ਗਾਂਧੀ ਵੱਡੀ ਨਹਿਰ ਹੈ, ਇਸ ਦੇ ਥੱਲੋਂ ਦੀ ਨਿਕਲਦੀ, ਪਰਲੀ ਸਾਈਡ ਨਿਕਲਦੀ ਐਂ ਆ ਬਾਈ। ਆਜੋ ਤੁਹਾਨੂੰ ਪਹਿਲਾਂ ਨਹਿਰ ਵਿਖਾ ਦਿੰਨੇ ਆ, ਫਿਰ ਅਸੀਂ ਤੁਹਾਨੂੰ ਆਹ ਵਿਖਾਵਾਂਗੇ ਅੰਦਰੋਂ ਹੋਟਲ, ਉੱਤੇ ਚੜ੍ਹ ਕੇ ਸਾਰਾ ਕੁਝ ਵਿਖਾਵਾਂਗੇ। ਆਹ ਦੇਖੋ ਜੀ ਵੀਰੇ, ਅੱਜ ਤੋਂ ਤਰਤਾਲੀ ਚੁਤਾਲੀ ਸਾਲ ਪਹਿਲਾਂ ਦੀ ਇਹ ਸੋਚ ਆ। ਅੱਜ ਤੋਂ ਤਰਤਾਲੀ ਚੁਤਾਲੀ ਸਾਲ ਪਹਿਲਾਂ ਦੀ ਸੋਚ ਆ। ਪਹਿਲਾਂ ਦਾ ਇਹਦੇ ਵੇ ਹੋਟਲ ਦੇ ਵਿੱਚ ਹਰ ਇੱਕ ਚੀਜ਼ ਬਣਾਈ ਹੋਈ ਆ। ਵੀਰ ਦੱਸਣਗੇ, ਕਹਿੰਦੇ ਆ ਵੀ ਸਵੀਮਿੰਗ ਪੂਲ ਵਗੈਰਾ ਬਣਾਇਆ ਹੋਇਆ ਸੀਗਾ, ਨਹਾਉਣ ਵਾਸਤੇ ਟੱਬ ਵਗੈਰਾ ਜਿਹੜੇ ਅੱਜ ਕੱਲ੍ਹ ਕੋਠੀਆਂ 'ਚ ਬਣਦੇ, ਉਹ ਇਹਦੇ 'ਚ ਤਰਤਾਲੀ ਸਾਲ ਪਹਿਲਾਂ ਬਣਿਆ ਹੋਇਆ ਸੀ। ਤਾਂ ਬਿਲਕੁਲ ਨਹਿਰ ਦੇ ਉੱਪਰ ਆ ਵੇਖੋ ਬਣਾਇਆ ਸੀ, ਤੇ ਇਹਦੇ ਨਾਲ ਨੀਚੇ ਸੀਸੇ ਲੱਗੇ ਹੋਏ ਸੀ, ਥੱਲਿਓਂ ਦੀ ਪਾਣੀ ਦਿਸਦਾ ਸੀ। ਐਂ ਸੀ ਨਾ?
ਉਹ ਜਿਹੜੇ ਵੀ ਬਾਹਰਲੇ ਕੰਟਰੀਆਂ 'ਚ ਆ ਅੱਜ ਚੀਜ਼ਾਂ ਲੱਗੀਆਂ ਨਾ, ਉਹ ਸ਼ੀਸ਼ੇ ਵਗੈਰਾ, ਉਹ ਇੱਥੇ ਪੰਜਾਹ ਸਾਲ ਪਹਿਲਾਂ ਆਹ ਚੀਜ਼ਾਂ ਲੱਗੀਆਂ ਹੋਈਆਂ ਸੀ।
ਹਾਂ, ਲੱਗੀਆਂ ਹੋਈਆਂ ਸੀ ਬਾਈ ਜੀ, ਸ਼ੀਸ਼ੇ ਲੱਗੇ ਹੋਏ ਸੀ। ਉਹ ਤੁਹਾਨੂੰ ਅਸੀਂ ਸਾਰਾ ਕੁਝ ਵਿਖਾਉਣੇ ਆ। ਹਾਲਾਂ ਦੀ ਵੀ ਇਹਦੀ ਕੰਡੀਸ਼ਨ ਜਿਹੜੀ ਕਿ ਬਿਲਕੁਲ ਵਿਰਾਨ ਆ, ਡਰ ਲੱਗਦਾ ਇਸ ਦੇ ਉੱਪਰ ਚੜ੍ਹਨ ਨੂੰ। ਪਰ ਮਿੱਤਰੋ, ਰਾਤ ਨੂੰ ਇੱਥੇ ਨਸ਼ਾ ਵਗੈਰਾ ਲੋਕ ਕਰਦੇ ਆ, ਚਿੱਟਾ ਚੁੱਟਾ ਲਾਉਣ ਆਉਂਦੇ ਆ। ਰਾਤ ਨੂੰ ਇੱਥੇ ਤੁਸੀਂ ਨਾ ਆਓ, ਦਿਨੇ ਦਿਨੇ ਤੁਸੀਂ ਜ਼ਰੂਰ ਇੰਜੋਏ ਕਰੋ। ਪਹਿਲਾਂ ਤੁਹਾਨੂੰ ਮੈਂ ਨਹਿਰ ਦਿਖਾਦਾ। ਆਹ ਜਿਹੜੀ ਨਹਿਰ ਇੱਥੋਂ ਨਿਕਲਦੀ ਆ ਲਗਭਗ, ਆਹ ਦੇਖੋ ਜੀ, ਆਹ ਅੱਗੇ ਆ ਗਈ ਇੰਦਰਾ ਗਾਂਧੀ ਨਹਿਰ, ਇੱਥੇ ਜਾ ਕੇ ਖਤਮ ਆ। ਹੁਣ ਮੈਂ ਤੁਹਾਨੂੰ ਵਿਖਾਉਣਾ, ਇਹ ਆਹ ਨਿਕਲਦੀ ਜੀ, ਆਹ ਨਿਕਲਦੀ ਨਹਿਰ, ਇਹਦੇ ਥੱਲਿਓਂ ਦੀ ਪਾਣੀ ਜਾਂਦਾ ਜੀ। ਆਹ ਵੇਖੋ, ਇਹ ਇਹਦੇ ਥੱਲਿਓਂ ਦੀ ਪਾਣੀ ਜਾਂਦਾ, ਉਹ ਵੇਖੋ ਉਹ ਨਹਿਰ ਆ। ਉਸ ਤੋਂ ਬਾਅਦ ਆਹ ਇੰਦਰਾ ਗਾਂਧੀ ਟੱਪ ਗਈ, ਉਸ ਤੋਂ ਬਾਅਦ ਇਹ ਆ ਆ ਗਈ।
ਇਹ ਅੰਗਰੇਜ਼ਾਂ ਦੀ ਕੱਢੀ ਹੋਈ ਕਾਢ ਹੈ ਜੀ ਇਹ। ਤੇ ਚਲੋ ਆਪਾਂ ਹੁਣ ਤੁਹਾਨੂੰ ਹੋਟਲ ਦਿਖਾਉਣੇ ਆ, ਆਜੋ ਵੀਰ ਜੀ।
ਇਹ ਵਿੱਚ ਆਉਂਦਾ, ਮੰਨ ਲਓ ਵੀ ਜਿਹੜਾ ਚੌਥੀ ਪੰਜਵੀਂ ਦਾ ਹਰਿਆਣੇ ਦਾ ਸਿਲੇਬਸ ਹੈ ਨਾ, ਉਹਦੇ ਵਿੱਚ ਇਹ ਇਹਦਾ ਨਾਮ ਹੈ ਵੀ ਪੰਜਵਾਂ ਸਥਾਨ ਹੈ ਤੇ ਹਾਲ ਆ ਹੋ ਗਿਆ ਅੱਜ ਦੇ।
ਅੱਛਾ ਅੱਛਾ, ਪੰਜਵਾਂ ਸਥਾਨ ਟੂਰਿਸਟ ਦਾ ਸੀ ਹਰਿਆਣੇ ਦੇ ਵਿੱਚ ਇਹ ਸਭ ਤੋਂ ਸੋਹਣਾ ਕਾਲਾ ਤਿੱਤਰ ਹੋਟਲ ਵੱਜਦਾ।
ਕੀ ਬੱਚਿਆਂ ਨੂੰ ਕੋਈ ਪੁਸਤਕ ਦੇ ਵਿੱਚ
ਇਹਨੂੰ ਕਾਲਾ ਤਿੱਤਰ ਕਹਿੰਦੇ ਸੀਗੇ ਤੇ ਮੁੱਖ ਮੰਤਰੀ ਦੇਵੀ ਲਾਲ ਚੌਟਾਲਾ ਜੀ ਨੇ ਇਹਦਾ ਨਾਂ ਕਾਲਾ ਤਿੱਤਰ ਰੱਖਿਆ ਸੀ। ਤੇ ਇੱਥੇ ਵੱਡੇ ਵੱਡੇ ਲੋਕ ਆਉਂਦੇ ਸੀ। ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਦਿਖਾ ਦਿੰਨੇ ਆ।
ਆਹ ਟਾਈਲਾਂ ਹੀ ਅੱਜ ਚੱਲਦੀਆਂ ਲੋਕਾਂ ਦੇ,
ਆਹ ਟਾਈਲਾਂ ਜਿਹੜੀਆਂ ਤਰਤਾਲੀ ਸਾਲ ਪਹਿਲਾਂ ਲੱਗੀਆਂ ਹੋਈਆਂ ਜੀ, ਆਹ ਵੇਖੋ ਤੁਸੀਂ।
ਪੱਥਰ ਮਕਰਾਣੇ ਵਾਲੇ ਜਿਹੜੇ।
ਹਾਂ, ਮਕਰਾਣੇ ਵਾਲੇ ਪੱਥਰ ਹਨਾ, ਤਰਤਾਲੀ ਸਾਲ ਪਹਿਲਾਂ ਯਾਰ, ਵੀ ਜਦੋਂ ਕਿ ਲੋਕਾਂ ਨੂੰ ਮੈਨੂੰ ਲੱਗਦਾ ਲਗਭਗ ਕੱਚੇ ਘਰ ਤੇ ਕੱਚੀਆਂ ਛੱਤਾਂ ਸੀ ਲਗਭਗ ਹੀ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਉਦੋਂ ਆ ਚੀਜ਼ਾਂ
ਉਹਨਾਂ ਵੇਲਿਆਂ ਦੀਆਂ ਇੱਟਾਂ ਲੱਗੀਆਂ ਹੋਈਆਂ, ਉਹਨਾਂ ਵੇਲੇ ਦੇ ਸੀਮੈਂਟ। ਤੇ ਬਾਈ ਜੀ ਇੱਥੇ ਸੀਸੇ ਲੱਗੇ ਸੀ, ਆਹ ਵੇਖੋ ਇਹਦੇ ਉੱਪਰ ਸੀਸੇ ਲੱਗੇ ਹੋਏ ਸੀ, ਸਾਰੇ ਤਕਰੀਬਨ ਹੀ ਸੀਸੇ ਲੱਗੇ ਹੋਏ ਸੀਗੇ। ਤੇ ਹੈਰਾਨ ਕਰਨ ਵਾਲੀ ਗੱਲ ਆ ਵੀ ਇਸ ਨੂੰ ਸੰਭਾਲਿਆ ਨਹੀਂ ਗਿਆ, ਨਾ ਕਿਸੇ ਸਰਕਾਰ ਨੇ ਸੰਭਾਲਿਆ, ਨਾ ਕਿਸੇ ਨੇ ਨਹੀਂ ਸੰਭਾਲਿਆ ਇਹਨੂੰ। ਜੇਕਰ ਆਪਾਂ ਗੱਲ ਕਰੀਏ ਤਾਂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਾਂਗੇ, ਉੱਪਰ ਜਾਣਾ ਚਾਹੀਦਾ। ਆਹ ਵੇਖੋ ਜੀ, ਨਹਿਰ ਦੇ ਬਿਲਕੁਲ ਉੱਪਰ ਆ, ਆ ਰਹੀ ਨਹਿਰ ਬਿਲਕੁਲ ਉੱਪਰ ਬਾਈ ਜੀ, ਬਿਲਕੁਲ ਉੱਪਰ। ਇੱਧਰ ਵੇਖੋ, ਇੱਥੇ ਸੀਸੇ ਲੱਗੇ ਹੋਏ ਸੀ ਤੇ ਇੱਥੇ ਬਹਿ ਕੇ ਅੰਗਰੇਜ਼ ਰੋਟੀਆਂ ਖਾਂਦੇ ਹੁੰਦੇ ਸੀ, ਤਗੜੇ ਤਗੜੇ ਲੋਕ, ਤੇ ਮਾੜੇ ਬੰਦੇ ਵੀ ਵੇਖ ਵੇਖਣ ਆਉਂਦੇ ਹੁੰਦੇ ਸੀ ਦੂਰੋਂ, ਉੱਥੇ ਬਾਹਰ ਹੀ।
ਝਲਕ ਪੈਂਦੀ ਆ ਉਸ ਸਵੀਮਿੰਗ, ਜਿਵੇਂ ਸਵੀਮਿੰਗ ਪੂਲ ਅੱਜ ਕੱਲ੍ਹ ਵੱਡੇ ਸ਼ਹਿਰਾਂ ਕੋਠੀਆਂ 'ਚ ਬਣਦੇ ਆ, ਉਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਦਾ ਸਿਸਟਮ ਇੱਥੇ ਬਣਿਆ ਹੋਇਆ, ਜਿੱਥੇ ਕਿ ਨਹਾਉਂਦੇ ਸੀ ਟੱਬਾਂ ਦੇ ਵਿੱਚ ਬਹਿ ਕੇ ਸਿਸਟਮ।
ਉਹ ਜਿਹੜੀ ਹਾਂ ਹਾਂ ਹਾਂ
ਤੇ ਆ ਇੱਧਰ ਆ ਇੱਧਰ ਕੋਈ ਜਾਨਵਰ ਹੈ, ਇੱਥੇ ਜਿੰਨੇ ਜਾਨਵਰਾਂ ਦੀਆਂ ਪ੍ਰਜਾਤੀਆਂ, ਸ਼ੇਰ, ਚੀਤੇ, ਉਹ ਸਾਰੇ ਉਹ ਵੀ ਦਿਖਾਵਾਂਗੇ ਅੰਦਰ ਜਾ ਕੇ, ਹਾਂ ਵਿਖਾਵਾਂਗੇ ਉੱਧਰ।
ਹਾਂ, ਉਹ ਇਹਦੇ ਵਿੱਚ ਲੁਕਦੀਆਂ ਸੀ। ਇੱਥੇ ਰੱਖੇ, ਅੰਦਰ ਜਾ ਕੇ ਵਿਖਾਵਾਂਗੇ। ਤੇ ਬਾਈ ਜੀ ਇੱਧਰ ਅੱਠ ਕਿੱਲਿਆਂ ਦਾ ਇਹ ਇਲਾਕਾ, ਇੱਧਰ ਦੇਖੋ ਹੁਣ ਤਕਰੀਬਨ ਯਾਨੀ ਕਿ ਦਰਖਤ ਹੋ ਗਏ ਨੇ, ਤੇ ਇੱਧਰ ਬਿਲਕੁਲ ਵਧੀਆ ਝੂਲੇ ਝਾਲੇ ਲੱਗੇ ਹੁੰਦੇ ਸੀ ਐ ਬਿਲਕੁਲ। ਨਹਿਰ ਦੇ ਇੱਧਰਲੇ ਪਾਸੇ ਵੀ ਤਿੰਨ ਚਾਰ ਏਕੜ ਤੇ ਨਹਿਰ ਦੇ ਇੱਧਰਲੇ ਪਾਸੇ ਵੀ ਤਿੰਨ ਚਾਰ ਏਕੜ ਆ ਹੈ, ਤੇ ਅੱਠ ਕਿੱਲਿਆਂ ਦਾ ਇਲਾਕਾ ਅੱਗੋਂ ਤੱਕ ਆ ਜੀ।
ਬਿਲਕੁਲ ਜੀ,
ਆਜੋ ਹੁਣ ਤੁਹਾਨੂੰ ਉੱਪਰ ਚੱਲਦੇ ਹਾਂ, ਚੱਲੀਏ ਹੁਣ ਆਪਾਂ ਉੱਪਰ ਚੱਲਦੇ ਹਾਂ ਬਾਈ। ਤਾਂ ਮੈਨੂੰ ਇਹ ਵੱਖਰੀ ਜਿਹੀ ਚੀਜ਼ ਲੱਗੀ, ਮੈਂ ਕਿਹਾ ਯਾਰ ਜ਼ਰੂਰ ਦਿਖਾਈਏ ਦਰਸ਼ਕਾਂ ਨੂੰ, ਤੇ ਇਸ ਕਰਕੇ ਬਾਈ ਜੀ ਆਇਆ। ਤੇ ਆਹ ਦੇਖੋ ਜੀ ਬਾਥਰੂਮ ਵਗੈਰਾ ਇੱਧਰ ਬਣੇ ਹੋਏ ਆ, ਆਹ ਬਾਥਰੂਮ ਟਾਇਲਟ ਇੱਧਰ ਬਣੇ ਹੋਏ ਆ ਜੀ ਪੰਜਾਹ ਸਾਲ ਪਹਿਲਾਂ ਦੇ।
ਅੱਜ ਤੋਂ ਪੰਜਾਹ ਸਾਲ ਪਹਿਲਾਂ ਵੀ ਉਹ ਲੱਗੇ
ਆਹ ਵੇਖੋ ਜਿੱਥੇ ਕਿ ਹੁਣ ਲੋਕ ਚਿੱਟਾ ਲਾਉਂਦੇ ਆਣ ਕੇ, ਆਹ ਵੇਖੋ ਤੁਸੀਂ ਇਹ ਟਾਇਲਟ ਬਣੇ ਹੋਏ ਆ ਜੀ ਹੈਂ। ਤੇ ਇੱਧਰ
ਜਦੋਂ ਕਿ ਲੋਕਾਂ ਦੇ ਕੱਚੇ ਘਰਾਂ ਦਾ ਰਿਵਾਜ ਸੀ ਸਿਸਟਮ।
ਆਹ ਵੇਖੋ ਤੁਸੀਂ ਬਿਲਕੁਲ ਨਹਿਰ ਦੇ ਉੱਪਰ ਹਜੇ ਵੀ ਇਹ ਨਹਿਰ ਚੱਲਦੀ। ਇਹਨੂੰ ਕੀ ਕਹਿੰਦੇ ਵੀਰੇ? ਰਾਇਨ ਰਾਏ ਕਨਾਲ ਨਹਿਰ, ਭਾਖੜਾ ਨਹਿਰ।
ਇਹਨੂੰ ਭਾਖੜਾ ਨਹਿਰ ਕਹਿੰਦੇ।
ਅੱਛਾ, ਭਾਖੜਾ ਨਹਿਰ ਤੇ ਇੰਦਰਾ ਗਾਂਧੀ ਨਹਿਰ ਦੇ ਸਮੇਲ ਹੋ ਗਿਆ ਇੱਥੇ, ਯਾਨੀ ਕਿ ਇਹ ਕੀ ਬਲਾ ਵੀ ਇੱਥੇ ਇੱਕ ਕਮਰੇ ਹੀ ਆ, ਰੂਮ ਹੀ ਆ ਇਹ
ਹਾਂਜੀ, ਇੱਥੇ ਜੀ ਆ ਰੂਮ ਹੈ ਇੱਧਰ, ਆਹ ਨੌਨ ਸੀਗਾ ਸਿਸਟਮ, ਬਾਥਰੂਮ ਅਟੈਚ ਬਾਥਰੂਮ ਸੀ ਰੂਮ ਨਾਲ, ਜਿਵੇਂ ਕੋਈ ਗੋਰੇ ਆਉਂਦੇ ਇੱਥੇ ਰੈਸਟ ਰੂਸਟ ਕਰਦੇ, ਜਿਵੇਂ ਅਟੈਚ ਬਾਥਰੂਮ ਅੱਜ ਕੱਲ੍ਹ ਸਿਸਟਮ ਹੈਗਾ।
ਵੀ ਅਟੈਚਡ ਬਾਥਰੂਮ ਹੋ ਗਏ ਹਨਾ। ਅੱਛਾ,
ਉਹ ਪਹਿਲਾਂ ਦਾ
ਆਹ ਦੇਖੋ ਜੀ, ਤੁਹਾਨੂੰ ਦਿਖਾ ਦਿੰਨੇ ਅਸੀਂ ਕੁਝ ਇਸ ਤਰੀਕੇ ਦਾ ਸਿਸਟਮ ਸੀਗਾ। ਤੁਹਾਨੂੰ ਅਸੀਂ ਪਰਲੀ ਸਾਈਡ ਲੈ ਕੇ ਚੱਲਦੇ ਹਾਂ, ਉੱਥੇ ਵਿਖਾਉਣੇ ਤੁਹਾਨੂੰ। ਤੇ ਇੱਕ ਵਾਰ ਤੁਹਾਨੂੰ ਇਲਾਕਾ ਵਿਖਾ ਦਈਏ ਉੱਪਰ ਆ ਜਿਹੜਾ ਆਹ ਸਾਰਾ ਚਾਰ ਤਿੰਨ ਚਾਰ ਏਕੜ ਜਿਹੜਾ ਇਲਾਕਾ ਹੁਣ ਕੁਛ ਵਾਹਿਆ ਪਿਆ, ਕੁਛ ਦਰਖਤ ਲੱਗੇ ਹੋਏ ਆ। ਇਹ ਸਾਰੇ 'ਚ ਕੁਛ ਨਾ ਕੁਛ ਲੱਗਿਆ ਹੋਇਆ ਸੀ, ਕਿਉਂਕਿ ਜਦੋਂ ਵੀਰਾਨ ਹੋਇਆ ਤੇ ਇੱਥੋਂ ਬਹੁਤ ਸਾਰਾ ਸਮਾਨ ਲੋਕ ਚੱਕ ਕੇ ਲੈ ਗਏ। ਐਂ ਹੀ ਆ ਵੀਰ?
ਹਾਂਜੀ
ਤੇ ਲਗਭਗ ਉੱਨੀ ਸੌ ਸਤੱਤਰ ਨੂੰ ਇਹ ਬਣਿਆ ਸੀਗਾ ਤੇ ਅਠਾਰਾਂ ਉੱਨੀ ਸਾਲ ਇਹ ਜੀਵਤ ਰਿਹਾ। ਜਦੋਂ ਚੌਟਾਲਾ ਜੀ ਦੀ ਸਰਕਾਰ ਗਈ ਚਲੀ, ਦੇਵੀ ਲਾਲ ਚੌਟਾਲਾ ਜੀ ਦੀ ਸਰਕਾਰ ਉਸ ਤੋਂ ਬਾਅਦ ਬਣੀ ਨਹੀਂ, ਤੇ ਉਸ ਤੋਂ ਬਾਅਦ ਉਹਨਾਂ ਤੋਂ ਇਹ ਕੰਮ ਹੋਇਆ ਨਹੀਂ, ਹਨਾ, ਕਿਉਂਕਿ ਉਹਨਾਂ ਉਹਨਾਂ ਸਮਿਆਂ 'ਚ ਖਰਚਾ ਬਹੁਤ ਹੋ ਗਿਆ ਸੀਗਾ।
ਬਿਲਕੁਲ ਜੀ, ਬਿਲਕੁਲ।
ਇੱਥੇ ਨਹਿਰ ਆ, ਆ ਆ ਗਈ ਨਹਿਰ ਬਾਈ, ਚੰਗੀ ਤਰ੍ਹਾਂ ਵੇਖ ਲਓ, ਭਾਖੜਾ ਨਹਿਰ ਆ ਜਿਹੜੀ, ਜਿਹਦੀ ਕਿ ਬਿਲਕੁਲ ਸਫਾਈ ਨਹੀਂ, ਗੁੰਮ ਹੁੰਦੀ ਇੱਥੋਂ ਗੁੰਮ।
ਗੁੰਮ ਹੁੰਦੀ ਦਿਖਾਵਾਂਗੇ ਵੀ ਨਹਿਰ ਗਈ ਕਿੱਧਰ।
ਅੱਗੇ ਤੁਹਾਨੂੰ ਨਹਿਰ ਬਿਲਕੁਲ ਖਤਮ ਆ, ਆ ਰਹੀ, ਆ ਲੈ ਦੇਖੋ, ਬਿਲਕੁਲ ਖਤਮ ਆ ਨਹਿਰ, ਨਹਿਰ ਹੈ ਹੀ ਨਹੀਂ ਇੱਥੇ। ਤੇ ਇੱਥੋਂ ਜੇਕਰ ਆਪਾਂ ਨਿਗਾਹ ਮਾਰੀਏ ਤਾਂ ਇੰਦਰਾ ਗਾਂਧੀ ਦੇ ਨਹਿਰ ਦੇ ਥੱਲੋਂ ਦੀ ਜਾ ਕੇ ਆਓ ਨਿਕਲ ਆਈ। ਇਹ ਆਓ ਵੇਖੋ ਤੁਸੀਂ, ਹੈਂ, ਇਹ ਅੰਗਰੇਜ਼ਾਂ ਦੀਆਂ ਕਾਢਾਂ ਨੇ ਬਈ। ਉਹਨਾਂ ਵੇਲਿਆਂ 'ਚ ਇਹ ਜਿਹੜੇ ਕੰਮ ਹੋਏ ਜਿਹੜੇ ਅੱਜ ਤੱਕ ਕਾਮਯਾਬ ਨੇ ਤੇ ਅੱਜ ਤੱਕ ਚੱਲੀ ਜਾਂਦੇ ਨੇ। ਮੰਨਣਾ ਪਊਗਾ ਬਾਈ, ਵੇਖ ਕੇ ਬਾਈ ਮਨ ਗਦਗਦ ਹੋ ਗਿਆ।
ਬਿਲਕੁਲ ਜੀ,
ਮੈਂ ਤਾਂ ਕਹਿੰਦਾ ਬਾਈ ਕੋਲੇ ਆਏ ਗੰਗੇ ਮਿਲਣ ਵਾਸਤੇ ਤੇ ਬਾਈ ਕਹਿੰਦਾ ਤੈਨੂੰ ਮੈਂ ਕਾਲਾ ਤਿੱਤਰ ਵਿਖਾਉਣਾ। ਮੈਂ ਪਹਿਲਾਂ ਸੋਚਿਆ ਵੀ ਕੋਈ ਪੰਛੀ ਆ, ਮੈਨੂੰ ਵੀ ਸਮਝ ਨਾ ਆਵੇ ਵੀ ਕਾਲਾ ਤਿੱਤਰ ਬਲਾ ਕੀ। ਮੈਂ ਕਿਹਾ ਕਿ ਕੋਈ ਪੰਛੀ ਆ ਜਿਹੜਾ ਕਹਿੰਦਾ ਵੀ ਵਿਖਾਉਣਾ, ਜਾਂ ਪੰਛੀ ਦੀ ਉਮਰ ਜ਼ਿਆਦਾ ਹੋਣੀ। ਕਾਲਾ ਤਿੱਤਰ ਮੈਂ ਤਾਂ ਉਹ ਖਾਣ ਵਾਲਾ ਕਾਲਾ, ਕਾਲਾ ਤਿੱਤਰ ਹੀ ਸਮਝਦਾ ਸੀ, ਹੈਂ, ਵੀ ਐਡਾ ਵੱਡਾ ਹੋਊਗਾ ਕਾਲਾ ਤਿੱਤਰ। ਤੇ ਮੈਨੂੰ ਇੱਥੇ ਆਣ ਕੇ ਪਤਾ ਲੱਗਿਆ ਵੀ ਕਾਲਾ ਤਿੱਤਰ ਨਾਂ ਦਾ ਹੋਟਲ ਆ ਜਿਹੜਾ ਕਿ ਪੰਜਵੇਂ ਨੰਬਰ ਤੇ ਸੀਗਾ ਹਰਿਆਣਾ ਦੇ ਟੂਰਿਸਟ ਪਲੇਸ ਦੇ ਵਿੱਚੋਂ, ਜਿਹੜਾ ਕਿ ਅੱਜ ਬਿਲਕੁਲ ਵੀਰਾਨ ਆ, ਬਿਲਕੁਲ ਵੀਰਾਨ ਆ ਬਾਈ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਆਜੋ ਆਪਾਂ ਉਧਰ ਤੁਹਾਨੂੰ ਦਿਖਾਉਣੇ ਜਿੱਥੇ ਸ਼ੇਰ ਚੀਤੇ ਰੱਖਦੇ ਸੀਗੇ। ਹੈਂ, ਚਲਿਏ, ਡਰ ਲੱਗਦਾ ਕਿਤੇ ਜਾ ਜੂ ਨਾ ਪਵੇ ਬਿਲਡਿੰਗ ਯਾਰ।
ਉੱਧਰ ਵੀ ਲੈ ਕੇ ਚੱਲਦੇ ਹਾਂ ਜੀ।
ਹੈਂ ਹੈਂ ਰਿਸਕ ਦਾ ਰਿਸਕ ਆ ਯਾਰ।
ਨਹੀਂ ਸਹੀ ਯਾਰ,
ਆਹ ਵੇਖੋ ਜੀ, ਆ ਬਿਲਕੁਲ ਵੀਰਾਨ, ਅੰਦਰੋਂ ਵਿਖਾ ਦਈਏ ਮਾੜਾ ਜਿਹਾ। ਆਹ ਵੇਖੋ ਜੀ, ਟੁੱਟਿਆ ਪਿਆ ਇੱਥੋਂ ਵੇਖੋ ਜੀ, ਬਿਲਕੁਲ ਵੀਰਾਨ ਤੇ ਚਿੱਟਾ ਸਮੈਕ ਇੱਥੇ ਲੋਕ ਲਾਉਂਦੇ ਆਣ ਕੇ ਗਲਤ ਸ਼ਲਤ ਕੰਮ ਕਰਦੇ ਜੀ। ਤੁਹਾਨੂੰ ਵਿਖਾ ਦੇਣਾ, ਇੱਥੇ ਬਾਲਕਨੀ ਹੋ ਗਈ, ਇੱਥੇ ਲੋਕ ਇੰਜੋਏ ਕਰਦੇ, ਭੂੰਡ ਗਲ ਪੈ ਚੱਲੇ ਸੀ। ਆ ਵੇਖੋ, ਇੱਕ ਇੱਧਰ ਨੂੰ ਨਹਿਰ ਨਿਕਲ ਜਾਂਦੀ ਹੈ, ਇਹਦੇ ਚਾਰ ਚੁਫੇਰੇ ਵੀ ਨਹਿਰ ਆ। ਵੇਖੋ ਇੱਧਰ ਐ ਨੂੰ ਨਹਿਰ ਆ, ਹਨਾ। ਆ ਵੇਖੋ ਜੀ, ਬਿਲਕੁਲ ਸਮਾਨ ਸਮੂਨ ਰੱਖਣ ਐ ਪੂਰਾ ਕੀਤਾ ਹੋਇਆ ਸੀ। ਤੁਹਾਨੂੰ ਅੱਗੇ ਦਿਖਾ ਦਿੰਦੇ। ਲਓ, ਇੱਥੋਂ ਆਪਾਂ ਜਾ ਸਕਦੇ ਅੰਦਰ ਅੰਦਰ ਕਿ ਨਹੀਂ?
ਇੱਧਰੋਂ ਜਾਂਦੀ। ਨਹੀਂ ਜੀ, ਰਹਿਣ ਦਿਓ।
ਹੈਂ, ਕਿਉਂ ਚੱਲੀਏ?
ਨਾ ਨਾ ਨਾ,
ਕੁਛ ਨਹੀਂ ਹੁੰਦਾ, ਐਂ ਕੀ ਹੁੰਦਾ, ਚੱਲੀਏ।
ਆ ਵੇਖ ਲਓ।
ਵੇਖ ਲਾ ਗੁਰੂਆ ਕਿਤੇ ਹੁਣ ਅੰਦਰ ਜਾਨਵਰ ਵਗੈਰਾ ਤਾਂ ਨਹੀਂ ਹੋਣਗੇ?
ਹਾਂ, ਕੀ ਤਸੱਲੀ ਹੈ ਇਹ ਚੀਜ਼ਾਂ ਦਾ।
ਮਿੱਤਰੋ ਥੱਲੇ ਜਾਣ ਨੂੰ ਜੀ ਤਾਂ ਕਰਦਾ, ਪਰ ਕਿਵੇਂ ਕਰੀਏ ਇੱਧਰੋਂ। ਹਾਂ।
ਹੁਣ ਰਹਿ ਗਿਆ ਪਰ
ਜਾ ਭੱਜ ਕੇ ਲੈ ਆ, ਫੋਨ ਲੈ ਆ ਤੂੰ, ਜਾ।
ਰੁਕ ਜਾ ਫਿਰ, ਥੱਲੇ ਹੁਣ ਬਾਹਰ ਹੀ ਚੱਲੋ ਨਹੀਂ ਕਰ।
ਤੂੰ ਵੇਖ ਲੈ ਜਾ। ਇਹ ਮੈਨੂੰ ਲੱਗਦਾ ਜੀ ਰਸੋਈ ਆ। ਇਧਰ ਰਸੋਈ ਤੋਂ ਬਾਅਦ, ਹਾਂ ਠੀਕ ਆ ਜੀ, ਇਹ ਰਸੋਈ ਆ।
ਓਹੋ,
ਇਹ ਪੁਰਾਣੇ ਸਮੇਂ ਦੀ ਰਸੋਈ ਆ ਬਾਈ ਜੀ। ਆਹ ਵੇਖੋ ਸਬੀਲਾ ਸਬੂਲਾ ਲੱਗੀਆਂ, ਇੱਥੇ ਖਾਣਾ ਬਣਦਾ ਸੀ।
ਰਸੋਈ ਨਹੀਂ ਬਾਈ ਜੀ, ਇਹ ਹੋਰੂ ਆ।
ਹੈ
ਇੱਥੇ ਬੈਠ ਕੇ ਕੀ ਹੈ ਨਾ, ਜਿਵੇਂ ਕੋਈ ਜਾਨਵਰ ਦੀ ਟਿਕਟ ਰੱਖੀ ਸੀ ਫੀਸ, ਇੱਥੇ ਸਟਾਫ ਬਹਿੰਦਾ ਸੀ ਵੀ ਟਿਕਟ ਵਗੈਰਾ, ਇੱਥੇ ਕਾਊਂਟਰ ਸੀਗੇ ਸੌ ਪਰਸੈਂਟ ਜਿੰਨਾ ਕੁ ਸਾਨੂੰ।
ਅੱਛਾ, ਕਾਊਂਟਰ ਮੈਨੂੰ ਤੇ ਰਸੋਈ ਦਾ ਰੂਪ ਜਿਹਾ ਲੱਗਦਾ ਹੈ।
ਨਹੀਂ ਨਹੀਂ ਜੀ, ਸੌ ਸਿਸਟਮ ਜਿੰਨਾ ਕੁ ਸਾਨੂੰ ਲੱਗਦਾ ਨਾ, ਕਾਊਂਟਰ ਵਗੈਰਾ ਸੀ।
ਆਹ ਵੇਖੋ ਜੀ, ਬਿਲਕੁਲ ਵੀਰਾਨ। ਇੱਧਰ ਦੇਖੋ ਜੀ, ਹਾਂਜੀ ਵਾਕਈ ਇੱਥੇ ਰੱਖਦੇ ਸੀ ਜਾਨਵਰ ਬਾਈ, ਹਨਾ?
ਹੂੰ
ਆ ਵੇ ਆਹ ਜਾਨਵਰ ਪੰਛੀ ਵਗੈਰਾ ਇੱਥੇ ਤੇ ਇੱਧਰ ਰੱਖੇ ਜਾਂਦੇ ਸੀ, ਸ਼ੇਰ ਵਗੈਰਾ ਇੱਥੇ ਇੱਥੇ ਰਹਿੰਦੇ ਸੀਗੇ, ਪਾਸੇ ਪਾਸੇ ਬਾਉਂਡਰੀ ਹੁੰਦੀ।
ਇੱਥੇ ਰੱਖੇ ਜਾਂਦੇ ਸ਼ੇਰ। ਡੂੰਘਾਈ ਵੇਖੋ ਕਿੰਨੀ ਹੈ ਜਗ੍ਹਾ।
ਹਾਂ, ਜਗ੍ਹਾ ਦੀ ਡੂੰਘਾਈ ਕਿੰਨੀ ਆ। ਮੱਖੀਆਂ ਆਏ
ਇੱਧਰ ਵਿਖਾ ਦਿਓ, ਆ ਜਾਓ।
ਕੀ ਹੈ ਇੱਥੇ? ਕੀ ਆਹ ਕੀ ਆ?
ਆ ਵੇਖੋ ਕੱਪੜੇ ਕੱਪੜੇ ਬਈ, ਦੂਜੇ ਸਿਸਟਮ ਵਾਲਾ।
ਹੂੰ ਹੂੰ
ਹੂੰ ਦੂਜਾ ਮਾਲ ਬੜਾ ਹੁੰਦਾ।
ਚੱਲ ਹਾਂ ਮਾੜਾ ਜਿਹਾ ਅੱਗੇ।
ਉਧਰ ਰਹਿ ਗਿਆ ਪਰੇ, ਉੱਥੇ ਵੀ ਸਾਰੇ ਜਾਨਵਰ ਸੀ, ਉਹ ਪਰੇ ਬਿਲਡਿੰਗ।
ਉਹ ਜਿਹੜੀ ਬਿਲਡਿੰਗ ਉੱਤੋਂ ਦੀ ਵਿਖਾਈ ਗਏ, ਕੋਈ ਇਸ਼ੂ ਨਹੀਂਗਾ, ਪਰਾਂ ਦੀ ਵੱਲ ਜਾਈਏ ਤਾਂ ਮਿੱਤਰੋ ਕੁਝ ਇਹੋ ਜਿਹੇ ਹਾਲਾਤ ਨੇ।
ਹੂੰ ਪਰੇ ਦੀ ਜਾਣਾ ਹਾਂ, ਕੋਈ ਪਰੇ ਦੀ। ਇੱਧਰ ਵੀ ਆਇਆ ਮੋਟਰਸਾਈਕਲ ਤੇ ਕਰੀਏ।
ਹਾਂ ਆ ਜਾਵੇ, ਆਵੇ ਇਧਰ ਦੀ ਟੱਪ ਜਾਂਦੇ ਆ। ਆਹ ਵੇਖੋ ਜੀ, ਹੁਣ ਤੁਹਾਨੂੰ ਅਸੀਂ ਨੀਚੇ, ਓਏ ਹੋਏ, ਇਹਦੇ ਤੇ ਪੈਰ ਬਚਾ ਕੇ ਰੱਖੀ। ਆ ਬਿਲਕੁਲ ਢਹਿ ਢੇਰੀ ਹੋ ਚੁੱਕਿਆ ਸਾਰਾ। ਇੱਥੇ ਸੀਸੇ ਲੱਗੇ ਹੁੰਦੇ ਸੀ, ਮੈਂ ਇੱਕ ਵਾਰ ਫੇਰ ਤੁਹਾਨੂੰ ਵਿਖਾ ਦਾਂ। ਸੀਸਿਆਂ ਦੇ ਉੱਪਰ ਲੋਕ ਤੁਰਦੇ ਸੀ, ਖਾਣਾ ਪਾਣੀ ਖਾਂਦੇ ਸੀ। ਇੱਧਰ ਦੇਖ ਸਕਦੇ ਤੁਸੀਂ। ਤੇ ਇੱਧਰ ਵੇਖੋ ਜੀ, ਇਹ ਉਹ ਪਰਲ ਪਰਲੀ ਰਹੀ ਇੰਦਰਾ ਗਾਂਧੀ ਨਹਿਰ, ਤੇ ਆ ਜਿਹੜਾ ਪਾਣੀ ਇਹਦੇ ਥੱਲੇ ਵੜ ਗਿਆ ਬਾਈ ਇੱਥੋਂ, ਹਾਂ ਇੱਥੋਂ ਖਤਮ ਹੋ ਗਈ।
ਹਾਂਜੀ, ਥੱਲੇ। ਹਾਂ ਹਾਂ ਜੀ,
ਆ ਵੇਖ ਬਿਲਕੁਲ ਬੰਦ ਆ ਇੱਥੇ।
ਬੰਦ ਜੀ,
ਤੇ ਆਓ ਵੇਖੋ ਫੱਟੀਆਂ ਲੱਗੀਆਂ ਹੋਈਆਂ ਤੇ ਇਹਦੇ ਥੱਲੇ ਪਾਣੀ ਵੜ ਜਾਂਦਾ ਜੀ। ਆਹ ਚੱਕ ਤਾਂ ਇਹ ਨਹਿਰ ਦਾ ਪਾਣੀ ਥੱਲੇ ਵੜੀ ਜਾਂਦਾ ਇੱਥੋਂ, ਐਂ ਹੀ ਆ ਬਾਈ।
ਰੌਲਾ ਪਈ ਜਾਂਦਾ।
ਹਾਂ ਆਓ ਵੇਖੋ ਜੀ, ਘਰੋਲੇ ਪਈ ਜਾਂਦੇ ਆ। ਤੇ ਅੱਗੇ ਤੁਹਾਨੂੰ ਵਿਖਾ ਦਿੰਨਾ।
ਇੱਥੇ ਕੀ ਹੁਣ ਗਾਣਾ ਇੱਕ ਮਸ਼ਹੂਰ ਹੋਇਆ ਹੈ ਨਾ, ਲੰਬੀ ਥਾਣਾ ਤੇ ਬਾਦਲਾਂ ਦਾ ਗੜ੍ਹ, ਤੇ ਲਿੰਕ ਚੌਟਾਲੇ ਪਰਿਵਾਰ ਨੂੰ ਗਾਣਾ ਜੇ ਹੈਗਾ ਤੁਹਾਡੇ ਯਾਦ ਹੋਵੇ ਤਾਂ, ਹਨਾ?
ਹਾਂ ਅੱਛਾ ਅੱਛਾ, ਹਾਂ
ਉਹ ਬਈ ਉਹ ਟਾਈਮਾਂ ਦੇ ਵਿੱਚ ਇੱਥੇ ਆਉਂਦੀਆਂ ਸੀ ਬਾਦਲ ਸਾਹਿਬ ਹੋਰਾਂ ਦੀਆਂ ਗੱਡੀਆਂ, ਇਹ
ਇੱਥੇ ਬਾਦਲ ਸਾਹਿਬ ਵੀ ਇੱਥੇ ਆਉਂਦੇ ਰਹੇ ਐ ਰੈਸਟੋਰੈਂਟ ਤੇ,
ਇੱਥੇ ਗੱਡੀਆਂ ਲੱਗਦੀਆਂ ਸੀ ਆ ਕੇ।
ਇੱਥੇ ਗੱਡੀ ਲੱਗਣੀ ਜਾ ਕੇ।
ਸਾਨੂੰ ਕੋਈ ਬਜ਼ੁਰਗ ਦੱਸਦਾ ਸੀ, ਕਹਿੰਦੇ ਵੀ ਜਦੋਂ ਉਤਰਦੇ ਸੀਗੇ, ਜਿਵੇਂ ਰਾਜੇ ਮਹਾਰਾਜੇ ਸ਼ਾਹੀ ਬੰਦੇ ਉਤਰਦੇ ਆ ਉਸ ਤਰ੍ਹਾਂ, ਜਿਵੇਂ ਜਿਵੇਂ ਅੱਜ ਕੱਲ੍ਹ ਛਤਰੀਆਂ ਸਿਸਟਮ, ਉਹ ਸਾਰਾ ਸਿਸਟਮ ਉਹ ਸੀ ਆ ਉਦੋਂ।
ਹੂੰ ਹਾਂ। ਹਾਂ
ਵੇਖੋ ਅੱਜ ਤੋਂ ਪੰਜਾਹ ਸਾਲ ਪਹਿਲਾਂ ਇੱਧਰ ਸੀਗਾ ਹਰਿਆਉਲ, ਅੱਠ ਕਿੱਲੇ ਜ਼ਮੀਨ ਇੱਧਰ ਆਦੇ ਆਪਾਂ, ਆਹ ਪੌੜੀਆਂ ਇੱਧਰ, ਸਾਰਾ ਸਿਸਟਮ, ਪਾਰਕਿੰਗ, ਸਵੀਮਿੰਗ ਪੂਲ, ਸਾਰਾ ਸਿਸਟਮ ਸੀਗਾ ਜਿੰਨਾ ਵੀ ਹੁੰਦਾ।
ਠੀਕ ਠੀਕ ਹਾਂ ਅੱਠ ਕਿੱਲਿਆਂ 'ਚ ਸਭ ਕੁਝ ਪੱਟਾ ਪੁੱਟਿਆ ਗਿਆ, ਲੋਕ ਲੈ ਗਏ ਹੈ।
ਬਸ ਕਿਵੇਂ ਹੀ ਸਮਝ ਲਓ ਜੀ, ਹੁਣ ਤਾਂ ਬਿਲਡਿੰਗ ਖੰਡਰ ਬਣ ਗਈ ਜੀ ਉਹ, ਹੈਨਾ?
ਹੂੰ
ਫੋਟੋ ਫਾਟੋ ਖਿੱਚ ਲਾ, ਖਿੱਚਣੀ ਤਾਂ ਸਾਨੂੰ।
ਲਓ ਮਿੱਤਰੋ, ਇੱਥੋਂ ਆਪਾਂ ਚੱਲ ਪਏ ਤੇ ਹੁਣ ਚੱਲਦੇ ਹਾਂ ਅੱਗੇ। ਨਹਿਰ ਤੁਹਾਨੂੰ ਵਿਖਾ ਦੀ। ਆ ਜਿਹੜੇ ਨਹਿਰ ਦਾ ਪਾਣੀ ਆ ਨਾ, ਇਹਦੇ ਥੱਲਿਓਂ ਦੀ ਹੋ ਕੇ ਅੱਗੇ ਨਿਕਲਦਾ ਹੈ।
ਇੱਥੇ ਵੀ ਰਾਸ਼ਟਰੀ ਪੰਛੀ, ਰਾਸ਼ਟਰੀ ਜਾਨਵਰ ਨਾ ਆਪਣੇ ਰੱਖੇ ਗਏ ਆ।
ਹਾਂ, ਅੱਛਾ, ਆਹ ਵੇਖੋ ਜੀ, ਆਹ ਉਹ ਜਗ੍ਹਾ ਪਸ਼ੂ ਪੰਛੀ ਰੱਖਦੇ ਸੀਗੇ, ਸ਼ੇਰ ਚੀਤੇ ਕਹਿੰਦੇ, ਜਿਹੜੇ ਵੀ ਚੰਗੇ ਚੰਗੇ ਜਾਨਵਰ, ਵੱਡੇ ਵੱਡੇ ਲੋਕ ਜਦੋਂ ਆਣ ਕੇ ਵੇਂਹਦੇ ਸੀ।
ਆ ਹੈ ਮਿੱਤਰੋ ਬਿਲਡਿੰਗ
ਤਾਂ ਵੇਖ ਲਓ ਵੀ ਵਿਰਾਨ ਜਿਹੀ ਹਿਸਟਰੀ ਕਰਤੀ ਹਨਾ ਸਤਵੀਰ ਯਾਰ।
ਬਹੁਤ ਤਗੜੀ ਮਾਂ।
ਕਿੱਡੀ ਸੋਹਣੀ ਲੋਕੇਸ਼ਨ ਆ, ਅੱਗੇ ਇੰਦਰਾ ਗਾਂਧੀ ਨਹਿਰ ਕਿੱਡੀ ਤਗੜੀ ਹੈ, ਸਾਹਮਣੇ ਆ ਲੋਕੇਸ਼ਨ ਕਿੱਡੀ, ਕਿਆ ਬਾਤਾਂ ਹੀ ਹੋ ਜਾਣੀਆਂ ਸੀ ਹਨਾ ਜੇ ਬਣ ਜਾਂਦੀ ਤਾਂ ਯਾਰ।
ਇੱਥੇ ਜਿੱਥੇ ਕਿ ਵੇਖ ਗੋਰੇ ਗੋਰੇ ਘੁੰਮਣ ਆਉਣ ਲੱਗ ਗਏ ਸੀ, ਉਹ ਮਾੜੀ ਥਾਂ ਤੇ ਤਾਂ ਆਉਂਦੇ ਹੀ ਨਹੀਂ, ਗੋਰੇ ਘੁੰਮਣ ਆਉਣ ਲੱਗ ਗਏ ਸੀ, ਏਡਾ ਤਗੜਾ ਟੂਰਿਸਟ ਪੈਲੇਸ ਬਣ ਗਿਆ ਸੀ।
ਹੂੰ ਲੈ ਬਈ, ਅੱਜ ਤੁਹਾਨੂੰ ਡਰ ਤਾਂ ਲੱਗਦਾ, ਜਾਈਏ ਕਿੱਧਰ ਦੀ ਉਧਰ ਵਿੱਚ ਕਿਵੇਂ ਜੇ
ਹੂੰ ਆਏਂ ਦੀ ਹੋ ਜਾ ਜਾਂਦੇ ਆਂ ਜੀ ਗੱਡੀ, ਮੈਂ ਜਾ ਹੌਲੀ ਚੱਲੀ ਕੰਡਾ।
ਕੰਡਾ ਨਾ ਵੱਜੇ ਮਾਮਾ। ਲਓ ਵੀ, ਇਹ ਆ ਵੇਖੋ ਜੀ, ਇੱਥੇ ਬਈ ਪੰਛੀ ਪਸ਼ੂ ਪੰਛੀ ਰੱਖਦੇ ਸੀਗੇ ਸੀਸਿਆਂ ਦੇ ਵਿੱਚ ਬੰਦ।
ਆ ਵੇਖੋ ਪਾਈਪਾਂ ਪੂਪਾਂ ਨਾ ਲੋਹੇ ਦੀਆਂ ਸਾਰੀਆਂ।
ਹਾਂ, ਇੱਥੇ ਸੀਸੇ ਲੱਗੇ ਹੋਏ ਸੀ। ਆ ਵੇਖੋ ਜੀ, ਇਹ ਅਲੱਗ ਜਗ੍ਹਾ ਆ ਵੇਖੋ ਜੀ, ਇੱਥੇ ਐਕਸਪਲੋਰ ਕਰਵਾਇਆ ਜਾਈਏ ਤੁਹਾਨੂੰ, ਪੂਰਾ ਐਕਸਪਲੋਰ ਕੀਤਾ ਆਪਾਂ। ਆਹ ਵੇਖੋ ਜੀ, ਹਾਂਜੀ, ਸਪੈਸ਼ਲ ਇੱਥੇ ਵੇਖਣ ਆਉਂਦੇ ਸੀ। ਉਹ ਸਮਾਂ ਹੁੰਦਾ ਸੀ, ਸਫਾਈ ਹੁੰਦੀ ਸੀ ਇੱਥੇ, ਪਰ ਅੱਜ ਬਿਲਕੁਲ ਵੀਰਾਨ ਪਿਆ ਹੋਇਆ ਜੀ ਇਹ। ਲੱਖਾਂ ਕਰੋੜਾਂ ਰੁਪਈਆ ਉਹਨਾਂ ਸਮਿਆਂ 'ਚ ਜਿਹੜਾ ਲੱਗਿਆ ਬਿਲਕੁਲ ਮਿੱਟੀ ਆ। ਬਿਲਡਿੰਗ ਕਿਤੇ ਵੀ ਡਿੱਗ ਸਕਦੀ ਆ।
ਆਹੋ, ਉਦੋਂ ਲੱਖਾਂ ਕਰੋੜਾਂ ਦਾ ਕੀ ਮੁੱਲ ਸੀ, ਜਿੱਥੇ ਕਿ ਜ਼ਮੀਨਾਂ ਦਾ ਰੇਟ ਉਹ ਘੱਟੋ ਘੱਟ ਵੀ ਵੀਹ ਹਜ਼ਾਰ ਰੁਪਏ ਕਿੱਲਾ।
ਹੈਂ, ਕੀ ਮੁੱਲ ਸੀ। ਹੂੰ ਹੂੰ ਆਹ ਵੇਖੋ ਜੀ, ਹੈਂ, ਇੱਥੇ ਖੁੱਲ੍ਹਾ ਤੁਰਿਆ ਰਹਿੰਦਾ ਸੀ ਸ਼ੇਰ।
ਇੱਥੇ ਰਹਿੰਦਾ ਹੁੰਦਾ ਸੀ ਸ਼ੇਰ, ਖੁੱਲ੍ਹਾ ਤੁਰਿਆ ਰਹਿੰਦਾ।
ਹੈਂ, ਆਹ ਵੇਖੋ ਜੀ, ਉਹਨਾਂ ਸਮਿਆਂ ਦੀ ਫਿਟਿੰਗ ਕੀਤੀ ਹੋਈ ਯਾਰ, ਤਾਰਾਂ ਕੱਢੀਆਂ ਹੋਈਆਂ ਹਨਾ।
ਹੂੰ
ਹੈਂ,
ਹਰ ਇੱਕ ਪ੍ਰਕਾਰ ਦਾ ਚਿੜੀ ਜਾਨਵਰ।
ਲਓ ਜੀ, ਤਾਂ ਮਿੱਤਰੋ ਸਵਾਦ ਆ ਗਿਆ। ਲੋਕੇਸ਼ਨ ਅਸੀਂ ਲੱਭੀ ਆ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ। ਬਾਈ ਦਾ ਬਹੁਤ ਬਹੁਤ ਧੰਨਵਾਦ, ਗੰਗੇ ਨੇ ਇੱਥੇ ਮੈਨੂੰ ਲਿਆਂਦਾ, ਵਿਖਾਇਆ, ਤੁਹਾਨੂੰ ਐਕਸਪਲੋਰ ਕੀਤਾ। ਤਾਂ ਦੱਬ ਕੇ ਸ਼ੇਅਰ ਕਰ ਦਿਓ ਇਸ ਜਗ੍ਹਾ ਨੂੰ ਮਿੱਤਰੋ, ਦੱਬ ਕੇ। ਹੈਂ, ਤੇ ਸਭ ਤੋਂ ਕਮਾਲ ਦੀ ਗੱਲ ਆ ਵੀ
ਬਾਕੀ ਜਿੰਨਾ ਕੁ ਇਤਿਹਾਸ ਸਾਨੂੰ ਪਤਾ ਦੱਸ ਦਿੱਤਾ, ਜੇਕਰ ਤੁਸੀਂ ਜ਼ਿਆਦਾ ਜਾਣ ਦੇਖਣ ਵਾਲੇ ਤਾਂ ਮਿੱਤਰੋ ਤੁਸੀਂ ਜ਼ਰੂਰ ਆਪਣੇ ਵਿਚਾਰ ਸਾਂਝੇ ਕਰੋ ਕਮੈਂਟ ਬਾਕਸ ਵਿੱਚ।
ਹੂੰ ਹੂੰ ਕਮੈਂਟ ਬਾਕਸ ਵਿੱਚ ਜ਼ਰੂਰ ਵਿਚਾਰ ਸਾਂਝੇ ਕਰੋ ਤੇ ਦੱਸੋ ਵੀ ਇਹ ਜਗ੍ਹਾ ਜੋ ਹਾਂ ਦੁਬਾਰਾ ਰਿਨੋਵੇਸ਼ਨ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ।
ਜਾਨਵਰਾਂ ਦੇ ਵੀਰ ਵੀ ਵੇਖਣਗੇ।
ਅੱਜ ਸਮੇਂ ਸਰਕਾਰਾਂ ਕਰ ਸਕਦੀਆਂ, ਕੀ ਕੁਛ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ। ਵੀਡੀਓ ਚੰਗੀ ਲੱਗੀ ਬਹੁਤ ਸ਼ੇਅਰ ਕਰ ਦਿਓ ਤੇ ਸਾਹਮਣੇ ਵਿਊ ਵਿਖਾ ਦਿੰਦੇ ਸੀ। ਕਮਾਲ ਆ ਯਾਰ, ਦਿਨ ਛਿਪਦੇ ਦਾ ਵਿਊ, ਆਹਾ ਹਾ ਹਾ ਹਾ, ਆਹਾ ਹਾ ਹਾ।